ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB। ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਢੀਮਾਂਵਾਲੀ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਨਵੇਂ ਬਣੇ ਕਮਰਿਆਂ ਦਾ ਉਦਘਾਟਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਕੀਤਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਸਤਿ ਸ਼੍ਰੀ ਅਕਾਲ ਜੀ।
ਅੰਦਰ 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 ਖੜੋ ਫਿਰ।
ਕੀ ਹਾਲ ਆ? ਕਿਵੇਂ ਆ? ਆਓ ਆਓ। ਪਤਾ ਕਬੱਡੀਆਂ ਪਹਿਲਾਂ। ਸਤਿ ਸ਼੍ਰੀ ਅਕਾਲ। ਉਹ ਵੇਖੀ ਵੇ ਡੱਕਣਾ ਪਏ।
ਆਜੋ ਆਜੋ ਆਜੋ, ਸਾਈਡ ਤੇ ਹੋਈਓ, ਸਾਈਡ ਤੇ, ਸਾਈਡ ਤੇ ਹੋਈਓ, ਸਾਈਡ ਤੇ।
ਆ ਇੱਥੇ ਕਰਨੇ? ਨਹੀਂ ਨਹੀਂ ਨਹੀਂ, ਪਹਿਲਾਂ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਵਾਹ, ਬੜੇ ਬੜੇ ਤਿਆਰ ਹੈ ਯਾਰ। ਗੱਤਕੇ ਦੀ ਬਹੁਤ ਅੱਛੀ ਬਾਤ ਹੈ। ਅੱਛਾ, ਵਾਹ, ਕੀ ਬਾਤ ਹੈ ਵੀ। ਵਾਹ ਜੀ ਵਾਹ।
ਏਕਮ ਤੁਸੀਂ
ਆ ਫੋਟੋ ਕਰ ਲਈ। ਸਤਿ ਸ਼੍ਰੀ ਅਕਾਲ ਸਰ। ਵਧੀਆ ਤੂੰ ਹਾਂ ਵਾਹ।
ਇੱਧਰ ਇਹਨਾਂ ਦਾ ਵੀ ਰਿਬਨ ਕੱਟੋ ਜੀ।
ਅੱਛਾ, ਇਹਨਾਂ ਦਾ ਕੱਟਣਾ ਜੀ।
ਹਾਂਜੀ ਹਾਂਜੀ, ਆ
ਕੈਂਚੀ ਕਿੱਥੇ? ਕੈਂਚੀ, ਕੈਂਚੀ,
ਕੈਂਚੀ, ਕੈਂਚੀ, ਕੈਂਚੀ
ਅਲਾ ਵੀ ਇਧਰ ਇਧਰ ਕੱਟੀਆਂ ਵੀ ਕੱਟੀਆਂ।
ਲਾ ਪੁੱਤ।
ਚਲੋ ਜੀ। ਬੋਲੇ ਸੋ ਨਿਹਾਲ।
ਇਹ ਸਾਡੀ ਪ੍ਰੀ ਪ੍ਰਾਇਮਰੀ ਦਾ ਕਮਰਾ ਜੀ।
ਅੱਛਾ, ਹਾਂ, ਨਹੀਂ ਰਹਿਣ ਨਹੀਂ ਦਿੰਦੇ ਨਾ।
ਇੱਥੇ ਦੋ ਬੱਚੇ ਰਹਿ ਗਏ। ਇਹ ਮੈਂ ਤਾਂ ਬਹਿ ਗਿਆ ਮਿੱਠਾ ਹੋ ਗਿਆ।
ਅੱਛਾ,
ਆ ਇੱਧਰ ਵੀ ਹੈਗਾ ਜੀ, ਮਨ ਇੱਧਰ ਹੀ ਹੈ।
ਸਾਰਿਆਂ ਦੇ ਪਾ ਦੇ।
ਆ ਲੈ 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 ਵੀ ਲੈ।
ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਈ ਸ਼ਾਬਾਸ਼। ਆਓ ਜੀ। ਓ ਬੱਲੇ ਬੱਲੇ, ਆ ਜਾ ਆ ਜਾ ਆ ਜਾ।
ਆਈ ਸ਼ਾਬਾਸ਼, ਆ ਜਾ, ਤੂੰ ਵੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆਜੋ ਆਜੋ ਆਜੋ।
ਇਹ ਆ ਬੱਲੇ ਓਏ, ਆ ਜਾ ਯਾਰ, ਤੂੰ ਵੀ ਆ ਜਾ।
ਆਜੋ ਆਜੋ। ਹਾਂ, ਚੱਲ ਵੀ ਆਜਾ।
ਆਈ ਸ਼ਾਬਾਸ਼, ਲਓ ਜੀ।
ਚੱਲ ਵੀ ਚੱਲ। ਖਾਲਸਾ ਵਾਹਿਗੁਰੂ ਖਾਲਸਾ, ਚੱਲ।
ਆਈ ਸ਼ਾਬਾਸ਼, ਆ ਵੀ ਆ ਜਾ।
ਆ ਜਾ, ਅੱਗੇ ਆ ਜਾ।
ਪਿੱਛੇ ਹਟੀ ਜਾਓ ਦੂਜੇ ਬੱਚੇ।
ਚੱਲ ਤੂੰ ਵੀ। ਉਹ ਵੀ ਆ ਗਿਆ, ਉਹ ਆਪ ਹੀ ਆ ਗਈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆ ਜਾ, ਆ ਜਾ ਖਾਲਸਾ।
ਇਹ ਬੰਦਾ ਕਾਇਮ ਹੈ। ਆ ਜਾ ਕਰਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ ਆ ਜਾ ਆ ਜਾ ਆ ਜਾ, ਸ਼ਾਬਾਸ਼।
ਇਹ ਆ ਬੱਲੇ, ਆ ਜਾ।
ਆ ਕਿਹੜੇ ਰਹਿ ਗਏ? ਦੋ ਬੱਚੇ, ਦੋ ਬੱਚੇ ਰਹਿ ਗਏ। ਆ ਜਾਓ, ਆ ਜਾਓ, ਦੋ ਬੱਚੇ ਰਹਿ ਗਏ। ਸ਼ਾਬਾਸ਼ ਸ਼ਾਬਾਸ਼।
ਨਾਲੇ ਆਈ ਹੈ ਜੀ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਆ ਜਾ ਪੁੱਤ ਓਏ, ਕੌਣ ਰਹਿ ਗਿਆ? ਕਿਹੜਾ ਰਹਿ ਗਿਆ ਹੁਣ?
ਉਹ ਰਹਿ ਗਏ।
ਆ ਜਾਓ ਅੱਗੇ, ਇੱਧਰ
ਆ ਰਹੇ ਸੰਗਦੇ
ਆ ਜਾਓ, ਆ ਜਾਓ,
ਸੰਗੀ ਜਾਂਦੇ ਆ ਨਾ।
ਆ ਜਾਓ, ਆ ਜਾਓ, ਆ ਜਾਓ।
ਮੈਡਮ, ਇਹਨਾਂ ਨੂੰ ਲਾਈਨ 'ਚ ਕਰਾ ਦਿਓ, ਫੋਟੋ ਕਰਾ ਲਾਂਗੇ ਜੀ।
ਚਲੋ ਦੂਜੇ ਪਿੱਛੇ ਹੋ ਜਾਓ।
ਇਹਨਾਂ ਨੂੰ ਲਾਈਨ 'ਚ ਕਰ ਦਿਓ, ਬੱਚਿਆਂ ਦੀ ਫੋਟੋ ਕਰਾ ਲਾਂਗੇ।
ਹਾਂ ਹਾਂ, ਬੱਚਿਆਂ ਦੀ ਫੋਟੋ ਕਰਾ ਲਾਂਗੇ ਏਦਾਂ ਹੀ।
ਉਹ ਰਹਿ ਗਏ। ਆ ਜਾ ਪੁੱਤ, ਕਿਹੜਾ ਰਹਿ ਗਿਆ? ਹਾਂ ਬਈ, ਸੋ ਨਿਹਾਲ।
ਲੋ ਲੱਭ ਲੈ ਲਓ।
ਵਾਹਿਗੁਰੂ, ਸ਼ੁਕਰ ਸ਼ੁਕਰ, ਬਹੁਤ ਬਹੁਤ ਵਧਾਈ ਜੀ ਤੁਹਾਨੂੰ। ਆ ਜਾਓ ਅੰਦਰ, ਆ ਜਾਓ। ਜਿਹੜੀਆਂ ਮੈਂ ਗੱਲਾਂ ਕਰਨੀਆਂ ਸੀ, ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਅਸਰਦਾਰ ਤਰੀਕੇ ਨਾਲ ਸਾਡੇ ਡਿਪਟੀ ਡੀਓ ਸਾਹਿਬ ਨੇ ਤਾਂ ਤੁਹਾਨੂੰ ਦੱਸ ਦਿੱਤੀਆਂ ਸਾਰੀਆਂ। ਜਿਹੜਾ ਟੀਚਰ ਹੁੰਦਾ ਨਾ, ਅਧਿਆਪਕ ਹੁੰਦਾ, ਉਹਦਾ ਦਰਜਾ ਬਹੁਤ ਉੱਚਾ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਫਰਮਾਉਂਦੇ ਆ, ਕਹਿੰਦੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਪਰਮੇਸ਼ਰ ਜਿਹੜਾ ਦਰਜਾ ਹੁੰਦਾ। ਤੇ ਸਾਡੇ ਤੋਂ ਪਹਿਲਾਂ ਵਾਲੀ ਸਰਕਾਰ ਭਾਵੇਂ ਜਿਹੜੀ ਮਰਜ਼ੀ ਸੀ, ਉਹ ਉਹਨੇ ਪਰਮੇਸ਼ਰ ਨੂੰ, ਪਰਮੇਸ਼ਰ ਹੁੰਦੇ ਟੀਚਰ, ਰੱਬ ਦਾ ਰੂਪ ਹੁੰਦਾ, ਰੱਬ ਨੂੰ ਮੰਗਤਾ ਬਣਾ ਦਿੱਤਾ। ਲੋੜਾ ਨਹੀਂ ਹੈ ਵੀ ਜਾਓ ਮੰਗ ਕੇ ਲਿਆਓ ਬਈ, ਸਕੂਲ ਬਣਾਓ। ਔਰ ਕਿਸ ਤਰ੍ਹਾਂ ਡਿਪਟੀ ਡੀਓ ਸਾਹਿਬ ਨੇ ਦੱਸਿਆ ਕਿ ਸਾਡੇ ਧੌਣ ਤੇ ਗੋਡਾ ਰੱਖ ਦਿੰਦੇ ਸੀ ਵੀ ਆਹ ਕਮਰਾ ਬਣਾਉਣਾ ਵੀ ਹੈ, ਸੱਠ ਪਰਸੈਂਟ ਪੈਸੇ ਵੀ ਤੁਸੀਂ ਲਿਆਉਣੇ ਆ, ਭਾਵੇਂ ਜੇਬ ਤੋਂ ਪਾਓ ਭਾਵੇਂ ਮੰਗ ਕੇ ਲਿਆਓ। ਇਹ ਗੱਲ ਠੀਕ ਹੈ? ਆਪਣੀ ਸਰਕਾਰ ਨੇ, ਜਿਹਨੂੰ ਸਾਡੀਆਂ ਭੈਣਾਂ ਝਾੜੂ ਵਾਲੀ ਸਰਕਾਰ ਕਹਿੰਦੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਉਂਦੇ ਹੀ ਸਭ ਤੋਂ ਪਹਿਲਾਂ ਸਾਡੇ ਜਿਹੜੇ ਟੀਚਰ ਆ, ਸਰਕਾਰੀ ਉਹ ਟੀਚਰ ਸਾਹਿਬਾਨ ਹੈ, ਜਿਨ੍ਹਾਂ ਦਾ ਦਰਜਾ ਰੱਬ ਦਿੱਤਾ, ਉਹਨਾਂ ਨੂੰ ਰੱਬ ਬਣਾਇਆ, ਉਹਨਾਂ ਨੂੰ ਮੰਗਤੇ ਤੋਂ, ਉਹਨਾਂ ਮੰਗਣ ਵਾਲੇ ਕੰਮ ਤੋਂ ਹਟਾਇਆ। ਹਟਾਇਆ ਕਿ ਨਹੀਂ ਹਟਾਇਆ? ਸਭ ਤੋਂ ਵੱਡਾ ਬਦਲਾਅ ਹੈ।
ਔਰ ਇਸ ਬਹੁਤ ਸੋਹਣਾ ਸਕੂਲ ਹੈ ਇਹ। ਇਹਦਾ ਜਿਹੜਾ ਸਿਹਰਾ ਇਸ ਸਕੂਲ ਨੂੰ ਸੋਹਣਾ ਬਣਾਉਣ ਦੇ ਵਿੱਚ ਇਸ ਪਿੰਡ ਪਿੰਡ ਵਾਸੀਆਂ ਦਾ ਵੀ ਹੈ, ਲੇਕਿਨ ਸਭ ਤੋਂ ਵੱਡਾ ਸਿਹਰਾ ਇੱਥੋਂ ਦੇ ਸਟਾਫ ਦਾ। ਫਿਰ ਮੈਂ ਧੰਨਵਾਦ ਕਰਾਂਗਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਤੀਹ ਲੱਖ ਪੰਜਾਹ ਹਜ਼ਾਰ ਰੁਪਏ ਦੀ ਗ੍ਰਾਂਟ ਇੱਥੇ ਖਰਚ ਕਰਤੀ ਹੈ। ਖਰਚ ਪਹਿਲਾਂ ਨੀਂਹ ਪੱਥਰ ਨਹੀਂ ਰੱਖਿਆ, ਸਾਡੇ ਉਦਘਾਟਨ ਤੇ ਘਬਰਾਏ ਫਿਰਦੇ ਆ। ਕਮਾਲ ਦੀ ਗੱਲ ਹੈ ਬਈ। ਉਹ ਨੀਂਹ ਪੱਥਰ ਤਾਂ ਤੁਸੀਂ ਵੀ ਰੱਖਦੇ ਹੁੰਦੇ ਸੀ, ਪਰ ਹੁਣ ਬਦਲਾਅ ਆ ਗਿਆ। ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ। ਤੁਹਾਡੇ ਨੀਂਹ ਪੱਥਰ ਨੀਂਹ ਪੱਥਰ ਹੀ ਰਹਿ ਜਾਂਦੇ ਸੀ ਤੇ ਕੰਮ ਕਾਹਦੇ ਹੁੰਦੇ ਸੀ ਉਹ? ਪੰਜਾਂ ਸੱਤਾਂ ਸਾਲਾਂ ਬਾਅਦ ਕੋਈ ਕਮਰਾ ਤਾਂ ਬਣਦਾ ਨਹੀਂ ਸੀ ਉੱਥੇ। ਢੱਠਿਆਂ ਦੇ ਖੁਰਕਣ ਦੇ ਕੰਮ ਆਉਂਦੇ, ਹੋਰ ਕੋਈ ਕੰਮ ਹੀ ਨਹੀਂ ਆਉਂਦੇ। ਤੇ ਸਾਡੇ ਨੀਂਹ ਪੱਥਰ ਅਸੀਂ ਪੈਸੇ ਲਾ ਕੇ ਫੇਰ ਰੱਖਣਾ ਹੈ, ਉਦਘਾਟਨ ਕਰਨ ਆਏ ਆ, ਉਦਘਾਟਨ ਦੇ ਪੱਥਰ ਰੱਖਣ ਆਏ ਆ। ਫੇਰ ਕਹਿੰਦੇ ਜੀ ਬਾਥਰੂਮਾਂ ਦਾ ਉਦਘਾਟਨ ਕਰੀ ਜਾਂਦੇ ਆ। ਵੀ ਭਲਿਓ ਮਾਨਸੋ, ਆ ਜਿਹੜੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹਦੇ ਆ, ਉਹ ਗਰੀਬਾਂ ਦੇ ਬੱਚੇ ਆ, ਛੋਟੇ ਕਿਸਾਨਾਂ ਦੇ ਬੱਚੇ ਆ, ਕਿੱਲੇ ਡੇਢ ਕਿੱਲੇ ਵਾਲੇ ਦੇ ਬੱਚੇ ਆ, ਦਿਹਾੜੀਦਾਰ ਦੇ ਬੱਚੇ ਆ। ਇਹ ਉਹਨਾਂ ਦੇ ਬੱਚੇ ਆ ਜਿਨ੍ਹਾਂ ਨੂੰ ਸਿਆਲ 'ਚ ਵੀ ਮੁੜਕਾ ਆਉਂਦਾ। ਕੀ ਗੱਲ, ਇਹਨਾਂ ਨੂੰ ਚੰਗੇ ਬਾਥਰੂਮ ਨਹੀਂ ਬਣਾ ਕੇ ਦੇਣੇ ਸੀ? ਇਹਨਾਂ ਨੂੰ ਜੇ ਕੋਈ ਬਾਥਰੂਮ ਬਣਾ ਕੇ ਦਿੰਦਾ, ਤੁਹਾਡਾ ਢਿੱਡ ਦੁਖਦਾ? ਬਹਿ ਕੇ ਮਾਈਕ ਤੇ ਬੋਲਣ ਲੱਗ ਪੈਂਦੇ ਆ। ਆਪਦੇ ਬੱਚੇ ਇਹਨਾਂ ਜਿੱਥੇ ਪੜ੍ਹਦੇ ਨੇ, ਬਾਥਰੂਮਾਂ 'ਚ ਵੀ ਏਸੀ ਲੱਗੇ ਆ। ਲੋੜਾਂ ਨਹੀਂ ਆ। ਪਿਛਲੇ ਪੱਚੀ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਡੀ ਵਾਰੀ ਵਾਰੀ ਡਿਊਟੀ ਲਾਈ, ਡਿਊਟੀ ਲਾਈ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਵਧੀਆ ਕਰਕੇ ਦਿਓ। ਡਿਊਟੀ ਲਾਈ ਵੀ ਜਿਹੜਾ ਇਲਾਜ ਤੁਹਾਨੂੰ ਮਿਲਦਾ ਉਹ ਸਾਨੂੰ ਵੀ ਦਿਓ। ਲੇਕਿਨ ਤੁਸੀਂ ਕੀ ਕੀਤਾ? ਸਰਕਾਰੀ ਸਕੂਲਾਂ ਨੂੰ ਬਣਾਉਣ ਦੀ ਜਗ੍ਹਾ, ਸਰਕਾਰੀ ਹਸਪਤਾਲਾਂ ਨੂੰ ਚੰਗੇ ਬਣਾਉਣ ਦੀ ਜਗ੍ਹਾ ਸਕੂਲ ਆਪਦੇ ਖੋਲ੍ਹ ਲਏ ਪ੍ਰਾਈਵੇਟ, ਹਸਪਤਾਲ ਆਪਦੇ ਖੋਲ੍ਹ ਲਏ ਪ੍ਰਾਈਵੇਟ। ਤੇ ਫਿਰ ਬਾਈ, ਜੇ ਮੇਰੀ ਆਪਦੀ ਹੱਟੀ ਬਰਾਬਰ ਹੋਵੇ, ਪਰ ਸਰਕਾਰੀ ਹੋਵੇ, ਪਰ ਮੇਰੀ ਹੋਵੇ, ਤੇ ਮੈਂ ਫਿਰ ਗਾਹਕ ਆਪਦੀ ਹੱਟੀ ਤੇ ਭੇਜੂ। ਅੱਜ ਦੱਸੋ ਕਿਹਦਾ ਜਵਾਕ ਪੜ੍ਹਦਾ ਇੱਥੇ? ਉਹਨਾਂ ਦੇ ਜਵਾਕ ਨਹੀਂ ਪੜ੍ਹਦੇ ਇੱਥੇ, ਉਹਨਾਂ ਦੇ ਜਵਾਕ ਉਹਨਾਂ ਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ।
ਫੇਰ ਕਹਿ ਦਿੰਦੇ ਜੀ ਸਰਕਾਰੀ ਸਕੂਲ ਤਾਂ ਊਂ ਹੀ ਹੈ। ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹੁਣ ਸਰਕਾਰੀ ਸਕੂਲ ਊਂ ਹੀ ਨਹੀਂ ਰਹਿ ਗਏ। ਸਰਕਾਰੀ ਸਕੂਲ ਹੁਣ ਸਰਕਾਰੀ ਨਹੀਂ, ਸਰਕਾਰੀ ਐਜੂਕੇਸ਼ਨ ਵਾਲਾ ਸਿਸਟਮ ਨਹੀਂ, ਇਹ ਮਿਆਰੀ ਐਜੂਕੇਸ਼ਨ ਦਿੰਦੇ ਆ ਹੁਣ। ਔਰ ਮੈਂ ਚੈਲੰਜ ਕਰਦਾ ਵੀ ਸਾਡੇ ਸਰਕਾਰੀ ਸਕੂਲ ਦੇ ਬੱਚਿਆਂ ਨਾਲ, ਆ ਕੁੜੀਆਂ ਵਾਲੇ ਸਕੂਲ ਦੇ ਕਰਾ ਲਓ, ਮੈਂ ਪ੍ਰਿੰਸੀਪਲ ਸਾਹਿਬ ਨੂੰ ਹੁਣੇ ਪੁੱਛਿਆ, ਪਲੱਸ ਟੂ ਦੇ ਬੱਚਿਆਂ ਦਾ ਕੰਪੀਟੀਸ਼ਨ ਰਖਾ ਲਓ ਕਿਸੇ ਪ੍ਰਾਈਵੇਟ ਸਕੂਲ ਦੇ ਨਾਲ, ਜੇ ਉਹਨਾਂ ਨੂੰ ਘੱਟ ਹੋਣ ਤਾਂ। ਪਰ ਦਿਮਾਗ ਪੈਸੇ ਤੇਰੇ ਕੋਲ ਜ਼ਿਆਦਾ ਸੀ, ਤਾਂ ਹੀ ਤੁਸੀਂ ਪ੍ਰਾਈਵੇਟ ਪੜ੍ਹਾਏ। ਹੁਣ ਨਹੀਂ ਲੋੜ, ਹੁਣ ਸਰਕਾਰੀ 'ਚ ਪੜ੍ਹਾਓ ਬੱਚਿਆਂ ਨੂੰ। ਜਿੰਨਾ ਕੋਲ ਪੈਸੇ ਜ਼ਿਆਦੇ ਆ, ਉਹ ਲੰਗਰ ਲਾ ਲਿਆ ਕਰੋ। ਇੱਥੋਂ ਦੇ ਜਿਹੜੇ ਟੀਚਰ ਆ, ਵੈਸੇ ਮੈਂ ਤਾਂ ਇਹਨਾਂ ਦਾ ਦੇਣਦਾਰ ਬਹੁਤ ਆ ਟੀਚਰਾਂ ਦਾ, ਕਿਉਂਕਿ ਮੈਨੂੰ ਪਤਾ ਮੈਂ ਦੋ ਵਾਰ ਇਲੈਕਸ਼ਨ ਲੜਿਆ ਇੱਥੋਂ ਤੇ ਅਠਾਨਵੇਂ ਪਰਸੈਂਟ ਟੀਚਰਾਂ ਨੇ ਮੈਨੂੰ ਵੋਟ ਦਿੱਤੀ ਆ, ਤਾਂ ਮੈਂ ਤਾਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਲੇਕਿਨ ਇੱਕ ਗੱਲ ਹੋਰ ਹੈ, ਕਿਸੇ ਵੀ ਮੈਂ ਕੋਈ ਦੁਸ਼ਮਣ ਨਹੀਂ ਉਹਨਾਂ ਦਾ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ ਜਾਂ ਪ੍ਰਾਈਵੇਟ ਸਕੂਲਾਂ ਵਾਲੇ ਮਾਲਕ ਨੇ, ਮੈਂ ਮੇਰੀ ਕੋਈ ਦੁਸ਼ਮਣੀ ਨਹੀਂ, ਉਹਨਾਂ ਦਾ ਕੰਮ ਹੈ, ਕਰਨ ਦਿਓ। ਲੇਕਿਨ ਕਿਸੇ ਵੀ ਸਕੂਲ ਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਜਿੰਨਾ ਕੁਆਲੀਫਾਈਡ ਟੀਚਰ ਦਿਖਾ ਦਿਓ। ਸਭ ਤੋਂ ਵੱਧ ਕੁਆਲੀਫਾਈਡ ਟੀਚਰ ਨੇ ਸਾਡੇ। ਕਹਿੰਦੇ ਆ ਕਿ ਡਰਾਮੇ ਕਰਦੇ ਆ। ਉਹ ਅਸੀਂ ਕੰਮ ਕੀਤਾ ਤਾਂ ਅਸੀਂ ਉਦਘਾਟਨ ਕਰਦੇ ਆ। ਫਿਰ ਕਈ ਕਹਿੰਦੇ ਚਾਰ ਚਾਰ ਰੱਦੇ ਲਾਤੇ ਵੀ ਅਸੀਂ ਕਿਹੜਾ ਕਮਿਸ਼ਨ ਖਾਣਾ ਸੀ ਵੀ ਜਿੱਥੇ ਚਾਰ ਰੱਦੇ ਸਭ ਜਗ੍ਹਾ ਅੱਠ ਤੇ ਅੱਠ ਲਾਈ ਅਸੀਂ। ਜਿੱਥੇ ਚਾਰ ਦੀ ਲੋੜ ਸੀ ਉੱਥੇ ਚਾਰ ਹੀ ਲਾਵਾਂਗੇ, ਜਿੱਥੇ ਦੀਵਾਰ ਦੀ ਲੋੜ ਸੀ ਉੱਥੇ ਦੀਵਾਰ ਬਣਾਵਾਂਗੇ। ਔਰ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਹੀ ਗੱਲ ਕਰ ਲਾਂ ਮੈਂ, ਅਠਾਨਵੇਂ ਪਰਸੈਂਟ ਸਕੂਲਾਂ ਦੀ ਹੁਣ ਚਾਰ ਦੀਵਾਰੀ ਹੋ ਗਈ ਹੈ। ਬਹੁਤ ਸਾਰੇ ਸਕੂਲ ਮੈਂ ਦੇਖਦਾ ਰਿਹਾ ਜਿਨ੍ਹਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ। ਯਾਰ, ਉਹ ਕੋਈ ਘਰ ਹੁੰਦਾ ਜਿਹਦੀ ਚਾਰ ਦੀਵਾਰੀ ਨਾ ਹੋਵੇ? ਜਦੋਂ ਮਰਜ਼ੀ ਚੋਰ ਵੜ ਜੇ, ਪਸ਼ੂ ਵੜ ਜੇ। ਸੋ ਇਹਨਾਂ ਸਕੂਲਾਂ ਨੂੰ ਚਾਰ ਦੀਵਾਰੀ ਚਾਹੀਦੀ ਸੀ, ਅਸੀਂ ਕੀਤੀ ਹੈ। ਕਲਾਸਰੂਮ ਆ, ਸਾਇੰਸ ਸਾਇੰਸ ਰੂਮ ਬਣਾਇਆ ਇੱਥੇ ਸਾਢੇ ਤੇਰਾਂ ਲੱਖ ਰੁਪਇਆ ਲਾ ਕੇ, ਔਰ ਮੈਂ ਟੀਚਰਾਂ ਨੂੰ ਵਧਾਈ ਦਿੰਦਾ, ਇਹ ਹੋ ਨਹੀਂ ਸਕਦਾ ਵੀ ਇੱਥੇ ਪੰਦਰਾਂ ਲੱਖ ਨਾ ਲੱਗਿਆ ਹੋਵੇ, ਇਹਨਾਂ ਨੇ ਆਪਦੇ ਕੋਲੋਂ ਲਾਇਆ ਹੋਊਗਾ। ਸੋ ਇਹ ਮੈਂ ਨਗਰ ਵਾਸੀ ਦੱਸਣਾ ਚਾਹੁੰਦਾ ਵੀ ਇਹ ਕੱਲੀ ਲੈਬ ਤੇ ਸਾਢੇ ਤੇਰਾਂ ਲੱਖ ਰੁਪਇਆ ਲੱਗਿਆ, ਕੱਲੀ ਲੈਬ। ਔਰ ਮੈਨੂੰ ਐ ਲੱਗਦਾ ਵੀ ਪਿਛਲੀਆਂ ਸਰਕਾਰਾਂ ਨੇ ਸਾਰੇ ਇੰਨੇ ਪੈਸੇ ਨਹੀਂ ਭੇਜਣੇ।
ਨਹੀਂ ਪੁੱਤ ਕੀਤਾ, ਪਹਿਲਾਂ ਕੁਛ ਵੀ ਨਹੀਂ ਕੀਤਾ।
ਹੈ ਪਹਿਲਾਂ ਕੁਝ ਨਹੀਂ ਕੀਤਾ।
ਕੱਲੇ ਪਹਿਲਾਂ ਕਮਰੇ ਹੁੰਦੇ ਸੀ ਪੰਜ ਸੱਤ ਬਸ।
ਤੇ
ਇਹਦਾ ਹੁਣ ਮੂੰਹ ਮਾਂਦਰਾ ਬਦਲਿਆ ਸਕੂਲ ਦਾ।
ਹੈ।
ਢੀਮਾ ਜੀ।
ਸੋ ਬਾਕੀ
ਸਟਾਫ ਵੀ ਪੂਰਾ ਬਾਕੀ ਸਾਡੇ।
ਸਟਾਫ ਦਾ ਯਾਰ ਇੱਕ ਗੱਲ ਆ ਵੀ ਆਪਣੇ ਜਿਹੜੇ ਟੀਚਰ ਆ ਨਾ, ਇੰਨੇ ਮਿਹਨਤੀ ਆ, ਮੈਂ ਲਾ ਕਮਾਲ, ਸੱਚੀ ਗੱਲ, ਬਹੁਤ ਵਧੀਆ। ਮੈਂ ਬੜਾ ਇਸ ਗੱਲੋਂ ਨਾ ਬਹੁਤ ਤਸੱਲੀ ਹੈ ਮੈਨੂੰ। ਤੁਹਾਡੀ ਤਸੱਲੀ ਹੈ?
ਫੁੱਲ ਫੁੱਲ ਫੁੱਲ।
ਕੰਮ ਹੋ ਰਿਹਾ? ਠੀਕ ਹੈ।
ਵੱਟ ਕੱਢੇ ਪਏ ਸਾਡੇ ਪਿੰਡ ਕੰਮ ਵਾਲੇ।
Very good, ਬਹੁਤ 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 ਵਧੀਆ, ਚਲੋ ਜੀ। ਸੈਟੀਸਫਾਈਡ ਹੋ ਇਸ ਕੰਮ ਤੋਂ? Very good. ਤੇ ਕਈ ਲੋਕ ਕਹੀ ਜਾਂਦੇ ਡਰਾਮੇ ਕਰੀ ਜਾਂਦੇ ਆ, ਮੈਨੂੰ ਐਂ ਲੱਗਦਾ ਵੀ ਜੇ ਆਹ ਡਰਾਮੇ ਤੇ ਫਿਰ ਉਹ ਕਰ ਲੈਂਦੇ।
ਹਾਂਜੀ।
ਹੈ।
ਇਹ ਜੋ ਡਰਾਮੇ ਤਾਂ ਕੋਈ ਕਰੇ, ਇਹੋ ਜਿਹੇ ਡਰਾਮੇ ਤਾਂ ਕੋਈ ਕਰੇ।
ਹੈ ਕੋਈ ਕਰੇ।
ਸਰ, ਆਪਣੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਪਹਿਲੀ ਲੈਬ ਹੈ ਜਿਹੜੀ ਬਣੀ ਹੈ, ਤੇ ਤੁਸੀਂ ਦੇਖੋਗੇ ਲੈਬ 'ਚ ਕੁਝ ਨਾ ਕੁਝ ਵੱਖਰਾ ਮਿਲੂਗਾ।
ਜੀ ਜੀ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਇਹ ਤੇ ਆਪਾਂ ਸਾਢੇ ਤੇਰਾਂ ਲੱਖ ਰੁਪਏ ਦਾ ਉਹੀ ਹੈ ਨਾ?
ਹਾਂਜੀ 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 ਹਾਂਜੀ।
ਓਕੇ।